ਬਸ ਸਰ ਜਾਣਗੇ, ਹੈਗੇ ਨੇ।
ਭੇਜੋ ਇੱਕ ਦੋ ਮੁੰਡੇ।
ਹਾਂ, ਇੱਕ ਦੋ ਹੋਰ ਭੇਜ ਦੋ।
ਮੇਰਾ ਨਾਮ ਭੁੱਲਰ ਸਿੰਘ ਹੈ ਜੀ।
ਜੀ, ਉਹ ਜਿਹੜੀ ਭੁੱਲਰ ਜੀ, ਅੱਜ ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ, ਕੀ ਕਾਰਨ?
ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ ਜੀ, ਉਹ ਸਾਡੇ ਪਰਿਵਾਰਕ ਸੀ ਜੀ ਤੇ ਉਹ ਓਵਰਡੋਜ਼ ਕਰਕੇ ਹੋਈ ਹੈ ਜੀ, ਨਸ਼ੇ ਕਰਕੇ।
ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨੀ ਪੀੜ੍ਹੀ ਹੈ ਜਿਹੜੀ ਲਗਾਤਾਰ ਜਿਹੜੀ ਨਸ਼ੇ ਦੇ ਵਿੱਚ ਧੁੰਦ ਹੋਈ ਹੈ?
ਵੀਰੇ, ਮੈਂ ਨਾ ਅਸਲ ਵਿੱਚ ਜਿੰਮ ਸਟੇਡੀਅਮ ਵਿੱਚ ਲਿਆਤਾ ਹੋਇਆ। ਮੈਂ ਕਹਿੰਦਾ ਵੀ ਜਿੰਮ ਲਗਾਓ, ਕੋਈ ਨਸ਼ਿਆਂ ਤੋਂ ਦੂਰ ਰਹੋ। ਹੈਂ, ਮੈਂ ਇਹ ਕੰਮ ਤੋਂ ਬਹੁਤ ਦੂਰ ਆਈ। ਮੈਂ ਹੋਰਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਦੂਰ ਰਹੋ, ਪਰ ਇਹ ਜੋ ਨਸ਼ਾ ਜੀ, ਇਹ ਵਧੇ ਬਹੁਤ ਰਿਹਾ ਜੀ।
ਇਹ ਨੌਜਵਾਨ ਤੁਹਾਡੇ ਨਾਲ ਰੋਜ਼ ਬੈਠਦੇ ਉੱਠਦੇ ਸੀਗੇ, ਕਿਸ ਤਰ੍ਹਾਂ ਇਹ ਲੱਗਦਾ ਸੀ ਵੀ ਨੌਜਵਾਨ ਜਿਹੜਾ ਨਸ਼ੇ
ਇਹ ਜਿਹੜਾ ਰਣਜੀਤ ਸਿੰਘ ਸੀ ਜੀ, ਇਹ ਸਾਡਾ ਪਰਿਵਾਰਕ ਹੀ ਸੀ ਜੀ, ਮੇਰੇ ਚਾਚਾ ਹੀ ਲੱਗਦੇ ਸੀ। ਹਾਂਜੀ, ਜਿਹੜਾ ਛੋਟਾ ਭਰਾ ਸੀ ਉਹ ਬੋਨੀ, ਉਹ ਵੀ ਭਤੀਜਾ ਲੱਗਦਾ ਸੀ ਆਪਣਾ। ਹਾਂਜੀ।
ਲੱਗਦਾ ਸੀ ਵੀ ਉਹ ਇਸ ਤਰ੍ਹਾਂ ਜਿਹੜਾ ਨਸ਼ੇ ਜਿਹੜਾ ਕਰਦੇ ਨੇ?
ਨਹੀਂ, ਉਹ ਐਸ- ਲੱਗਦਾ ਨਹੀਂ ਸੀ ਵੀ ਉਹ ਨਸ਼ੇ ਕਰਨਗੇ। ਅਹ
ਵੈਸੇ ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਕੰਨੀ ਕਿਉਂ ਜਿਹੜਾ ਆ ਰਹੀ ਹੈ?
ਪਤਾ ਕੀ ਹੈ ਜੀ, ਹੁਣ ਬੇਰੁਜ਼ਗਾਰੀ ਇੰਨੀ ਹੈ ਜੀ, ਕੰਮ ਹੈ ਨਹੀਂ, ਫਿਰ ਉਹ ਨਸ਼ਿਆਂ ਵੱਲ ਹੀ ਜਾਣਗੇ ਨਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ, ਜੋ ਹੁਣ ਵੀ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਨੱਥ ਪਾਈ ਜਾਵੇ। ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਵੀ ਉਹਨਾਂ ਨੂੰ ਨੱਥ ਪਾਈ ਜਾਵੇ ਜੀ, ਇਹਨੂੰ ਰੋਕਿਆ ਜਾਵੇ।
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ।
ਕ੍ਰਿਸ਼ਨ ਜੀ, ਅੱਜ ਕੀ ਘਟਨਾ ਜਿਹੜੀ ਵਾਪਰੀ ਹੈ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੋਈ?
ਅੱਜ ਘਟਨਾ ਇਹ ਵਾਪਰੀ, ਸਾਡੇ ਦੋ ਭਾਈ ਸੀਗੇ, ਇੱਕ ਵੱਡਾ ਸੀ, ਇੱਕ ਛੋਟਾ ਸੀਗਾ। ਉਹਨਾਂ ਦੀ ਅਚਾਨਕ ਓਵਰਡੋਜ਼ ਕਰਕੇ ਸਾਨੂੰ ਕਮਰੇ 'ਚ ਡੈੱਡ ਬੋਡੀਆਂ ਮਿਲੀਆਂ ਨੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਨੌਜਵਾਨੀ ਪੀੜ੍ਹੀ ਹੈ ਉਹ ਨਸ਼ਿਆਂ ਦੇ ਵੱਲ ਜਾ ਰਹੀ ਹੈ?
ਬੇਰੁਜ਼ਗਾਰ ਬੱਚੇ ਕੀ ਕਰਨਗੇ ਜੀ, ਨਸ਼ਾ ਵੱਲ ਹੀ ਜਾਣਗੇ ਜੀ। ਇਹ ਨਸ਼ਿਆਂ ਨੂੰ ਰੋਕਣ ਵਾਸਤੇ ਸਰਕਾਰ ਜਿਹੜੀ ਪੰਜਾਬ ਸਰਕਾਰ ਆਪਣੀ ਪੂਰੀ ਤਰ੍ਹਾਂ ਫੇਲ ਹੈ ਜੀ। ਦਿਨੋਂ ਦਿਨ ਬੱਚੇ ਸਾਡੇ ਨਸ਼ੇ ਨਾਲ ਮਰ ਰਹੇ ਨੇ। ਇਹਦੇ ਵੱਲ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਦਾ ਇੰਨਾ ਕੋਈ ਹੈ ਨਹੀਂ ਧਿਆਨ।
ਇਹ ਨੌਜਵਾਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਨੌਜਵਾਨ ਜਿਹੜਾ ਮੁੰਡਾ ਰਣਜੀਤ ਸਿੰਘ ਰਵੀ ਹੈਗਾ, ਉਹ ਤਾਂ ਘਰ ਹੀ ਖਾਲੀ ਹੋ ਗਿਆ ਜੀ ਸਾਰਾ। ਮੰਮੀ, ਡੈਡੀ, ਭਰਾ, ਹੁਣ ਇਕੱਲਾ ਸੀਗਾ ਜੀ ਇਹ। ਹੁਣ ਘਰ 'ਚ ਕੋਈ ਨਹੀਂ ਰਹਿ ਜੀ ਇਸ ਤੋਂ ਬਾਅਦ। ਜਿਹੜਾ ਛੋਟਾ ਮੁੰਡਾ ਸੀਗਾ, ਚਲੋ ਤਿੰਨ ਭਾਈ ਨੇਗੇ, ਪਰ ਜਵਾਕ ਤਾਂ ਜਵਾਕ ਹੀ ਹੁੰਦੇ ਨੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨ ਵੀ ਲਗਾਤਾਰ ਜਿਹੜਾ ਅਸੀਂ ਕਹਿੰਦੇ ਹਾਂ ਰੇਡਾਂ ਕਰ ਰਿਹਾ ਹੈ, ਪਰ ਫਿਰ ਵੀ ਜਿਹੜਾ ਨਸ਼ਾ ਜਿਹੜਾ ਰੁਕ
ਪ੍ਰਸ਼ਾਸਨ ਕਰਤਾ ਰਿਹਾ ਜੀ, ਪਰ ਰਿਜ਼ਲਟ ਨਹੀਂ ਮਿਲ ਰਿਹਾ। ਗੱਲ ਹੋ ਰਹੀ, ਜਦੋਂ ਅੰਮ੍ਰਿਤਪਾਲ ਨੂੰ ਫੜਨਾ ਸੀਗਾ ਇਹਨਾਂ ਨੇ, ਸੈਂਟਰ ਚੋਂ ਪੁਲਿਸ ਬੁਲਾ ਕੇ, ਫੋਰਸ ਬੁਲਾ ਕੇ ਮਿੰਟੋ ਮਿੰਟੀ ਉਹਨੂੰ ਚੱਕ ਲਏਗਾ। ਕੀ ਗੱਲ, ਨਸ਼ੇ ਨਹੀਂ ਚੱਕੇ ਜਾਂਦੇ ਹੈਗੇ? ਜੇ ਉਵੇਂ ਕਾਰਵਾਈ ਇਹ ਨਸ਼ਿਆਂ ਤੇ ਕਰਨ ਤਾਂ ਪੰਜ ਮਿੰਟ ਦੇ ਵਿੱਚ ਹੱਥ ਸਫਾਇਆ ਹੋਊਗਾ ਜੀ ਨਸ਼ੇ ਦਾ, ਚਿੱਟੇ ਦਾ।
ਕੀ ਮੰਗ ਕਰ?
ਅਸੀਂ ਪੁਲਿਸ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਨਸ਼ਾ ਵੇਚ ਰਹੇ ਨੇ, ਕੁਝ ਵੀ ਕਰ ਰਹੇ ਨੇ ਗਲਤ ਅਨਸਰ, ਉਹਨਾਂ ਤੇ ਨੱਥ ਪਾਈ ਜਾਵੇ ਤਾਂ ਜੋ ਪੰਜਾਬ ਦੀ ਜਿਹੜੀ ਜਵਾਨੀ ਹੈ ਇਹਨੂੰ ਸੰਭਿਆ ਜਾਵੇ।
ਮੇਰਾ ਨਾਮ ਹੈ ਜੀ ਪੀ ਐਸ ਗਮੀ ਕਲਿਆਣ, ਮੈਂ ਸੈਂਟਰ ਵਾਲਮੀਕੀ ਸਭਾ ਇੰਡੀਆ ਤੋਂ ਕੌਮੀ ਸੀਨੀਅਰ ਮੀਤ ਪ੍ਰਧਾਨ ਹਾਂ ਜੀ।
ਗਮੀ ਜੀ, ਅੱਜ ਇੱਕ ਦੋ ਘਟਨਾ ਵਾਪਰੇ ਨੇ, ਦੋ ਨੌਜਵਾਨਾਂ ਦੇ ਜਿਹੜੇ ਮੌਤ ਹੋਈ ਹੈ, ਕੀ ਕਾਰਨ ਹੈ?
ਹਾਂਜੀ, ਇਹ ਜਿਹੜੇ ਦੋਵੇਂ ਨੌਜਵਾਨ ਸੀਗੇ ਸਾਡੇ ਦਲਿਤ ਸਮਾਜ ਚੋਂ ਸੀ, ਵਾਲਮੀਕੀ ਸਮਾਜ ਚੋਂ ਸੀਗੇ ਇਹ ਦੋਵੇਂ। ਵੈਸੇ ਤਾਂ ਮੁੰਡੇ ਅੱਜ ਤੱਕ ਤੇ ਅਸੀਂ ਇਹ ਕਹਿ ਸਕਦੇ ਵੀ ਸਾਨੂੰ ਠੀਕ ਸੀਗੇ, ਕੋਈ ਏਦਾਂ ਦਾ ਸਾਨੂੰ ਕੋਈ ਲੱਗਦਾ ਨਹੀਂ ਸੀਗਾ, ਪਰ ਜੋ ਅੱਜ ਉਹਦੀ ਉਹਨਾਂ ਦੀ ਅਸੀਂ ਔਨ the spot ਜਾ ਕੇ ਉੱਤੇ ਡੈੱਡ ਬੋਡੀਆਂ ਦੇਖੀਆਂ ਨੇ, ਉਹ ਤੋਂ ਸਾਨੂੰ ਕੋਈ ਜਾਂ ਤਾਂ ਇਹ ਲੱਗਦਾ ਸੀ ਕੋਈ ਜ਼ਹਿਰੀਲੀ ਚੀਜ਼ ਖਾਧੀ ਹੋਈ ਹੈ ਜਾਂ ਉਹਨਾਂ ਨੇ ਕੋਈ ਜ਼ਹਿਰੀਲੀ ਟੀਕਾ ਵਗੈਰਾ ਉਹਨਾਂ ਨੇ ਕੋਈ ਲਾਇਆ ਹੋਇਆ।
ਕਿੰਨੀ ਕੁ ਉਮਰ ਸੀ ਜਿਹੜੀ ਦੋਨਾਂ ਦੀ?
ਇਹ ਜਿਹੜਾ ਰਣਜੀਤ ਸਿੰਘ ਸੀਗਾ, ਵੱਡਾ ਸੀਗਾ ਮੁੰਡਾ, ਇਹਦੀ ਹੈਗੀ ਸੀ ਕੋਈ ਪੈਂਤੀ ਛੱਤੀ ਸਾਲ ਦੀ। ਜਿਹੜਾ ਛੋਟਾ ਮੁੰਡਾ ਸੀਗਾ ਬੋਨੀ, ਉਹਦੀ ਤਕਰੀਬਨ ਹੈਗੀ ਸੀ ਵੀਹ ਇੱਕੀ ਸਾਲ ਦੀ।
ਕੀ ਕੰਮ ਵਗੈਰਾ ਕੀ ਕਰਦੇ ਸੀ?
ਇਹ ਜਿਹੜਾ ਸੀਗਾ ਆਪਣਾ, ਦੋਵੇਂ ਮੁੰਡੇ ਆਪਣੇ ਘਰ ਦੇ ਹੀ ਕੰਮ ਦੇਖਦੇ ਸੀਗੇ। ਹਾਂ, ਛੋਟੇ ਛੋਟੇ ਜਿਹੇ ਘਰ ਦੇ ਕੰਮ ਨੇ ਕਿ ਕਿ ਇਹਨੇ ਕੋਈ ਮਤਲਬ ਫਾਰਮ ਫੁਰਮ ਪਾਇਆ ਹੋਇਆ ਸੀਗਾ ਆਪਣੇ ਰਵੀ, ਜੋ ਵੱਡਾ ਮੁੰਡਾ ਸੀ ਰਣਜੀਤ, ਇਹਨੇ ਘਰ ਹੀ ਕੋਈ ਬਾਕੀ ਘਰ ਦਾ ਹੀ ਆਪਣਾ ਕੰਮ ਦੇਖਦੇ ਸੀਗੇ।
ਗਮੀ ਜੀ, ਕਿਸ ਤਰ੍ਹਾਂ ਦੇਖਦੇ ਹੋ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਘਟਨਾ ਵਾਪਰੀਆਂ, ਨੌਜਵਾਨ ਪੀੜ੍ਹੀ ਨਸ਼ਾ?
ਹਾਂਜੀ, ਅਸੀਂ ਇਸ ਮਹੀਨੇ ਦੇ ਵਿੱਚ ਹੀ ਜ਼ਿਆਦਾਤਰ ਅਸੀਂ ਨੋਟ ਕੀਤਾ ਗਿਆ ਵੀ ਇਸ ਪੂਰੇ ਮਹੀਨੇ ਮਹੀਨੇ ਦੇ ਵਿੱਚ ਘੱਟ ਤੋਂ ਘੱਟ ਸੱਤ ਅੱਠ ਨੌਜਵਾਨ ਨੇ ਜਿਹੜੇ ਇਸ ਸ਼ਹਿਰ ਦੇ ਅਚਾਨਕ ਗਏ ਨੇਗੇ। ਸਾਰੇ ਜਿਹੜੇ ਕਿ ਆਪਾਂ ਵਧੀਆ ਕਹਿ ਸਕਦੇ ਹਾਂ ਮੁੰਡਿਆਂ ਨੂੰ, ਜਿਨ੍ਹਾਂ ਨੂੰ ਸੋਚ ਵੀ ਨਹੀਂ ਸਕਦੇ ਸੀ ਵੀ ਇਹ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਜਾਂ ਕਿਸੇ ਗਲਤ ਰਾਹ ਤੇ ਪੈਣਗੇ, ਇਹ ਅਚਾਨਕ ਹੀ ਬੱਚੇ ਇਸ ਪਾਸੇ ਤੁਰੀ ਜਾਂਦੇ ਨੇ ਤੇ ਆਪਣੀ ਜਵਾਨੀ ਜਿਹੜੀ ਹੈ ਪੰਜਾਬ ਦੀ ਖਤਮ ਹੋਈ ਜਾਂਦੀ ਹੈ।
ਕੀ ਲੱਗਦਾ ਵੀ ਨੌਜਵਾਨ ਜਿਹੜੇ ਨਸ਼ਿਆਂ ਨੂੰ ਵੱਧ ਰੁਝਾਨ ਕਿਉਂ ਹੋ ਰਹੇ ਨੇ?
ਇਹ ਤਾਂ ਜੀ ਮੈਂ ਤਾਂ ਇਹੀ ਕਹਿ ਸਕਦਾ ਕਿ ਸਾਡੇ ਨਾਲ ਜਿਹੜਾ ਸਰਕਾਰ ਹੈਗੀ, ਸਰਕਾਰਾਂ ਦੀ ਢਿੱਲ ਹੈਗੀ। ਤੇ ਇਹ ਜਿਹੜੀ ਸਰਕਾਰ ਸੀਗੀ, ਇਹ ਕਹਿੰਦੀ ਸੀ ਵੀ ਸਾਨੂੰ ਤੁਸੀਂ ਮੌਕਾ ਦਿਓ ਤੇ ਅਸੀਂ ਸਫਾਇਆ ਕਰਾਂਗੇ, ਖਾਤਮਾ ਕਰਾਂਗੇ ਚਿੱਟੇ ਦਾ, ਨਸ਼ਿਆਂ ਦਾ। ਤੇ ਤੁਹਾਡੇ ਵੀ ਤੁਹਾਡੇ ਵੀ ਸਰਵੇ ਕੀਤਾ, ਤੁਸੀਂ ਤਾਂ ਰੋਜ਼ ਰਹਿੰਦੇ ਹੋ ਇਹਨਾਂ ਇਹਨਾਂ ਚੀਜ਼ਾਂ 'ਚ, ਤੇ ਸਾਡੇ ਵੀ ਸਰਵੇ 'ਚ ਆਇਆ ਹੋਇਆ ਕਿ ਵੀ ਪਹਿਲਾਂ ਨਾਲੋਂ ਜ਼ਿਆਦਾ ਨਸ਼ਾ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਹੋਇਆ ਪਿਆ ਵਾ। ਤੇ ਮੈਂ ਇੱਥੇ ਜਿਹੜੀ ਸਾਡੇ ਲੋਕਲ ਐਮਐਲਏ ਪਾਰਟੀਬਾਜ਼ੀ ਤੋਂ ਉੱਠ ਕੇ ਬੀਬਾ ਨੂੰ ਮੈਂ ਬੇਨਤੀ ਕਰਦਾ ਕਿ ਬਾਕੀ ਰੁਝੇਵੇਂ ਛੱਡ ਕੇ ਆਪਣੇ ਇਹ ਜਿਹੜੇ ਇਹ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਇੱਧਰ ਧਿਆਨ ਦੇਣ, ਪੁਲਿਸ ਪ੍ਰਸ਼ਾਸਨ ਨੂੰ ਕਾਇਮ ਕਰਨ ਤੇ ਜਿਹੜਾ ਜਿੱਥੇ ਵੀ ਕਿਤੇ ਕੋਈ ਚਿੱਟਾ ਵਿਕਦਾ ਜਾਂ ਕੋਈ ਇਸ ਵੱਲ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ।
ਹੁਣ ਨੌਜਵਾਨਾਂ ਦੀ ਜਿਹੜੀ ਅੰਤਿਮ ਦੇਹ ਆ ਉਹ ਲੈ ਕੇ ਗਏ ਨੇ ਪੁਲਿਸ?
ਹਾਂ, ਉਹ ਡਿਪਟੀ ਸਾਹਿਬ ਖੁਦ ਸੀਗੇ, ਜਿਹੜਾ ਪੁਲਿਸ ਪ੍ਰਸ਼ਾਸਨ ਉਹ ਤਕਰੀਬਨ ਬਹੁਤ ਵਧੀਆ ਕੰਮ ਕਰ ਰਿਹਾ, ਸਵੇਰ ਦਾ ਉੱਥੇ ਹੀ ਹੈਗਾ। ਪੂਰੀ ਉਹਨਾਂ ਨੇ ਆਪਣੀ ਹਮਦਰਦੀ ਜਤਾਈ ਹੈ ਸਾਡੇ ਨਾਲ ਤੇ ਸਾਨੂੰ ਭਰੋਸਾ ਵੀ ਦਵਾਇਆ ਵੀ ਜਿੱਦਾਂ ਦੀ ਪੋਸਟਮਾਰਟਮ 'ਚ ਜਾਂ ਜਿੱਦਾਂ ਦੀ ਗੱਲ ਸਾਹਮਣੇ ਆਊਗੀ ਉਸ ਹਿਸਾਬ ਨਾਲ ਹੀ ਇਹਨਾਂ ਬੱਚਿਆਂ ਦੀ ਕਾਰਵਾਈ ਹੋਊਗੀ। ਪੁਲਿਸ ਤੇ ਸਾਨੂੰ ਵੈਸੇ ਪੂਰਾ ਭਰੋਸਾ ਵੀ ਹੈ। ਸਾਡੇ ਇੱਥੇ ਮਾਨਯੋਗ ਡਿਪਟੀ ਸਾਹਿਬ ਨੇਗੇ ਗੁਰਦੀਪ ਸਿੰਘ ਦਿਓਲ ਜੀ, ਐਸਐਚਓ ਸਾਹਿਬ ਗੁਰਨਾਮ ਸਿੰਘ ਘੁਮਾਣ ਜੀ ਨੇਗੇ, ਦੋਵੇਂ ਬਹੁਤ ਵਧੀਆ ਤਕਰੀਬਨ ਕੰਮ ਕਰ ਰਹੇ ਨੇ। ਪਰ ਜਿਹੜਾ ਚਿੱਟੇ ਦਾ ਰੁਝਾਨ ਜਾਂ ਨਸ਼ਿਆਂ ਦਾ ਰੁਝਾਨ ਇਹ ਵ- ਵਧੀ ਇੰਨਾ ਹੋਇਆ ਪਿਆ ਗਾ ਵੀ ਮੇ- ਮੇਰੇ ਮੇਰੇ ਹਿਸਾਬ ਨਾਲ ਵੀ ਇੱਥੇ ਦੁੱਗਣੀ ਤਿੱਗਣੀ ਫੋਰਸ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਅ, ਵਧਾ ਦੇਣਾ ਚਾਹੀਦਾ ਹੈਗਾ ਤੇ ਮੇਰੇ ਹਿਸਾਬ ਨਾਲ ਵੀ ਪਿੰਡਾਂ ਦੇ ਵਿੱਚ ਹੋਰ ਚੌਂਕੀਆਂ ਖੋਲ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਅ, ਜਿਹੜੇ ਚਿੱਟੇ ਦੇ ਜੋ ਵੇਚਦੇ ਨੇ ਉਹਨਾਂ ਤੇ ਨੱਥ ਪਾਈ ਜਾਵੇ।
ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਰਾਮਪੁਰਾ ਰੋਡ ਭਵਾਨੀਗੜ੍ਹ ਵਿਖੇ ਰਣਜੀਤ ਸਿੰਘ ਉਰਫ ਰਵੀ ਅਤੇ ਬਨੀ ਸਿੰਘ ਨਾਂ ਦੇ ਅ, ਵਿਅਕਤੀਆਂ ਦੀਆਂ ਦੋ ਡੈੱਡ ਬੋਡੀਆਂ ਅ, ਘਰ ਦੇ ਵਿੱਚ ਪਈਆਂ ਨੇ, ਜਿਹਦੇ ਤੇ ਮੌਕੇ ਤੇ ਜਾ- ਅ, ਪੁਲਿਸ ਪਾਰਟੀ ਗਈ ਹੈ ਤੇ ਉਦੋਂ ਬਾਅਦ ਜਿਹੜੇ ਹੈਗੇ ਵਾਰਸਾਂ ਨੇ ਅਜੇ ਬਿਆਨ ਨਹੀਂ ਲਿਖਾਇਆ ਇਹਦੇ ਸੰਬੰਧੀ।
ਤੇ ਕੀ ਕਾਰਨ ਲੱਗਦਾ ਤੁਹਾਨੂੰ?
ਜੋ ਵੀ ਵਾਰਸ ਬਿਆਨ ਦੇਣਗੇ, ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ 'ਚ ਲਿਆਂਦੀ ਜਾਵੇ।
ਪਰ ਜਿਵੇਂ ਅਹ, ਮਤਲਬ ਕਿ ਜਿਹੜੀਆਂ ਡੈੱਡ ਬੋਡੀ ਦੇ ਮੌਕੇ ਤੇ ਉਹ ਡੈੱਡ ਹੋ ਚੁੱਕੇ ਸੀ ਜਦੋਂ ਤੁਸੀਂ ਜਾ ਕੇ ਦੇਖਿਆ?
ਹਾਂ, ਮਰੇ ਪਏ ਸੀ।